ਪਿੰਡ ਮਰਾੜ ਵਿਖੇ ਛੱਪੜ ਦੀ ਸਫਾਈ ਨੂੰ ਲੈ ਕੇ ਆਪਸ ਵਿੱਚ ਲੜਾਈ ਝਗੜਾ ਹੋਣ ਦੇ ਸਬੰਧ ਵਿੱਚ ਸਾਦਿਕ ਥਾਣਾ ਵਿਖੇ ਦਰਖਾਸਤ ਦੇਣ ਲਈ ਪਹੁੰਚੇ ਮਰਾੜਾਂ ਦੇ ਵਾਸੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਪ੍ਰਸ਼ਾਸਨ ਅਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ KSK News ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਬਾਈ, ਅਸੀਂ ਸਾਰੇ ਪਿੰਡ ਚੋਂ ਉਗਰਾਹੀ ਇਕੱਠੀ ਕਰਕੇ ਛੱਪੜ ਦੀ ਸਫਾਈ ਕਰਦੇ ਕੱਲ੍ਹ ਦੇ ਲੱਗੇ ਆਂ ਜੀ। 6-7 ਘਰਾਂ ਦੇ ਸਫਾਈ ਹੋ ਗਈ ਹੈ ਜੀ, ਉਹਨਾਂ ਚੋਂ ਕੋਈ ਨਹੀਂ ਬੋਲਿਆ। ਇਹ ਇੱਕ ਇਹ ਆ ਛਿੰਦਾ ਸਿੰਘ ਆ, ਇਹਦੇ ਪਰਿਵਾਰ ਦੇ ਸਾਰੇ ਮੈਂਬਰ ਸਾਡੇ ਗਲ ਪਏ ਆ ਕੇ ਵੀ ਅਸੀਂ ਨਹੀਂ ਇੱਥੇ ਥਾਂ ਛੱਡਣਾ, ਕਬਜ਼ਾ ਛੱਡਣਾ। ਇੱਕ ਇਹਨਾਂ ਨਾਲ ਜੀਤੂ ਆ, ਮਸ਼ੀਨ ਦੇ ਅੱਗੇ ਪੈਂਦੇ, ਸਾਡਾ ਕੰਮ ਰੋਕਿਆ ਇਹਨਾਂ ਨੇ। 3 ਘੰਟੇ ਹੋ ਗਏ ਸਾਡੀ ਮਸ਼ੀਨ ਖੜੀ ਨੂੰ, ਖਰਚਾ ਸਾਨੂੰ ਪਈ ਜਾਂਦਾ ਜੀ ਉਹਦਾ।
ਖਰਚਾ ਪਈ ਜਾਂਦਾ,
ਜੇਸੀਬੀ ਮਸ਼ੀਨਾਂ ਲਾਈਆਂ ਵੀ ਤੁਸੀਂ?
ਜੇਸੀਬੀ ਮਸ਼ੀਨ ਲਾਈ ਆ ਜੀ, ਆਪਦੀਆਂ ਟਰਾਲੀਆਂ ਲਾਈਆਂ ਸੀ।
ਕਿੰਨਾ ਛੱਪੜ ਦਾ ਥਾਂ ਕਿੰਨਾ ਜੀ ਇਹ?
ਛੱਪੜ ਦਾ ਥਾਂ ਦਾ ਬਹੁਤ ਆ ਜੀ, ਕਿੱਲੇ ਦੇ ਉੱਤੇ ਆ ਜੀ।
ਤੇ ਕਬਜ਼ਾ ਕਿੰਨਾ ਕੁ ਲੋਕਾਂ ਨੇ ਕੀਤਾ ਹੋਇਆ ਛੱਪੜ ਤੇ?
ਕਬਜ਼ਾ ਇਹਦੇ ਤੇ 12-13 ਘਰ ਆ ਜੀ।
12 ਤੇ।
ਸਰਕਾਰੀ ਕੰਮ ਰੋਕਿਆ ਜੀ, ਵੱਧ ਤੋਂ ਵੱਧ ਸਜ਼ਾ ਮਿਲ ਜਾਏਗੀ। ਪ੍ਰਸ਼ਾਸਨ ਇਸ ਚੀਜ਼ ਦਾ ਤਸੱਲੀ ਬਖਸ਼ ਸਾਨੂੰ ਜਵਾਬ ਦੇ ਜਾ ਕੇ ਵੀ ਕਾਹਦੇ ਵਾਸਤੇ। ਇੱਕ ਤਾਂ ਅਸੀਂ ਪੱਲਿਓਂ ਪੈਸਾ ਖਰਚ ਕਰਕੇ ਉਹ ਚੀਜ਼ ਦੀ ਅਸੀਂ ਖਾਲੀ ਕਰਾ ਰਹੇ, ਪਿੰਡ ਦਾ ਮਸਲਾ। ਪਾਣੀ ਪਿਆ, ਮੀਂਹ ਪਏ, ਸਾਰਾ ਪਿੰਡ ਮੀਂਹ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜੀ ਗਿਆ ਜਾ ਕੇ। ਉਹ ਲੋਕ ਪਹਿਲਾਂ ਇਹ ਕਹਿੰਦੇ ਵੀ ਖਾਲੀ ਨਹੀਂ ਕਰਾਉਂਦੇ, ਜੋ ਖਾਲੀ ਕਰਾਉਣ ਲੱਗਿਆ ਤੇ ਹੁਣ ਕੁਝ ਬੰਦੇ ਰੋਕਦੇ ਜਾ ਕੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਬੇਨਤੀ ਕਰਦੇ ਹਾਂ ਕਿ ਵੀ ਇਹਦੇ ਤੁਰੰਤ ਇਹਤੇ ਕਾਰਵਾਈ ਕੀਤੀ ਜਾਵੇ।
ਸਰਪੰਚ ਸਾਹਿਬ, ਅੱਜ ਥਾਣੇ ਆਏ ਆ, ਦਰਖਾਸਤ ਦੇਣ ਆਏ ਆ ਜਾਂ ਕੋਈ ਹੋਰ ਮਸਲਾ ਲੈ ਕੇ?
ਦਰਖਾਸਤ ਦੇਣ ਆਏ ਜੀ।
ਹਾਂ, ਦਰਖਾਸਤ ਦੇ ਦਿੱਤੀ ਥਾਣੇ?
ਦਰਖਾਸਤ ਦੇਤੀ ਹੈ ਜੀ।
ਕੀ ਕਹਿੰਦੇ ਮੁਲਾਜ਼ਮ?
ਮੁਲਾਜ਼ਮ ਹੈ ਨਹੀਂ ਗਏ ਕੋਈ ਥਾਣੇ, ਬਾਬਾ ਫਰੀਦ ਦਾ ਮੇਲਾ ਚੱਲ ਰਿਹਾ ਉਧਰ ਆ ਜੀ।
ਉਧਰ ਲੱਗੇ ਹੋਏ।
ਹਾਂਜੀ।
ਮੋਨਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਵੀ ਸਾਰਾ ਪਿੰਡ ਇੱਕ ਪਾਸੇ ਆ, ਦੋ ਚਾਰ ਬੰਦੇ ਜਿਹੜੇ ਬਿਨਾਂ ਗੱਲ ਤੋਂ ਸਾਨੂੰ ਗੁੰਮਰਾਹ ਕਰੀ ਜਾਂਦੇ ਆ। ਵਧੀਆ ਪਿੰਡ ਦਾ ਕੰਮ ਹੋਈ ਜਾਂਦਾ ਸੀ, ਪਾਣੀ ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਸੀਗਾ ਤੇ ਅੱਜ ਉਹ ਬੰਦੇ ਸਾਨੂੰ ਜਾਣਬੁੱਝ ਕੇ ਧਮਕੀਆਂ ਦਿੰਦੇ ਸੀਗੇ ਤੇ ਜੇਸੀਬੀ ਸਾਡੀ ਮਸ਼ੀਨ ਰੁਕੀ ਆ, ਟਰੈਕਟਰ ਟਰਾਲੀਆਂ ਖੜੀਆਂ ਉੱਥੇ ਤੇ ਕੰਮ ਸਾਡਾ ਵਧੀਆ, ਉਹ ਛੱਪੜ ਦੀ ਸਫਾਈ ਹੋਣ ਕਰਕੇ ਲੋਕਾਂ ਨੂੰ ਵਧੀਆ ਸੁੱਖ ਦਾ ਸਾਹ ਮਿਲਣਾ ਸੀ। ਅੱਜ ਸਾਡਾ ਕੰਮ, ਇੱਕ ਤਾਂ ਸਰਕਾਰਾਂ ਅੱਗੇ ਹੱਥ ਜੋੜਦੇ ਵੀ ਪਿੰਡਾਂ ਨੂੰ ਕੋਈ ਫੰਡ ਦਿੱਤਾ ਜਾਵੇ ਤੇ ਜਿਹੜਾ ਪਿੰਡਾਂ ਦੇ ਵਿੱਚ ਵਿਕਾਸ ਜਿਹੜਾ ਬੁਰਾ ਹਾਲ ਹੋਇਆ ਪਿਆ ਸਾਡੇ ਪਿੰਡ ਦਾ, ਜਾ ਕੇ ਐਡਾ ਨਾਮ ਬਣਿਆ ਸਾਡੇ ਪਿੰਡ ਦਾ ਤੇ ਸਾਡੇ ਪਿੰਡ ਦਾ ਵਿਕਾਸ ਜਮਾਂ ਨਹੀਂ ਹੋ ਰਿਹਾ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਪਿੰਡ ਦਾ ਵਿਕਾਸ ਹੋਵੇ, ਪਿੰਡ ਦਾ ਵਿਕਾਸ ਹੋਵੇ।
ਅੱਗੇ ਆ ਜਾਓ।
ਤੇ ਜਿਹੜੇ ਪੰਜ ਚਾਰ ਘਰ ਆ, ਉਹ ਜਿਹੜੇ ਜਾਣਬੁੱਝ ਕੇ ਸਾਨੂੰ ਧਮਕੀਆਂ ਦਿੰਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਪਿੰਡ ਦਾ ਜਿਹੜਾ ਵਿਕਾਸ ਆ, ਜਿਹੜਾ ਕਬਜ਼ਾ, ਉਹ ਛਡਾਇਆ ਜਾਵੇ। ਅਸੀਂ ਇਹ ਪੰਜਾਬ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਜਿਹੜੀ ਉਹ ਥਾਂ ਸਾਡੀ ਸ਼ਾਮਲਾਟ ਆ, ਉਹ ਛਡਾਈ ਜਾਵੇ ਤੇ ਪਿੰਡ ਦਾ ਜਿਹੜਾ ਛੱਪੜ ਆ, ਉਹ ਵਿਕਾਸ ਵਧੀਆ, ਲੋਕਾਂ ਦਾ ਪਾਣੀ ਜਿਹੜਾ ਛੱਪੜ ਦੇ ਵਿੱਚ ਆਵੇ।
ਉੱਥੇ ਉਹ ਪਹਿਲਾਂ ਤੋਂ ਅਸੀਂ ਵੇਂਹਦੇ ਆਉਣੇ ਆ, ਅੱਜ ਤੋਂ ਕੋਈ 20-25 ਸਾਲ ਪਹਿਲਾਂ ਉੱਥੇ ਡਿੱਗੀਆਂ ਬਣੀਆਂ, ਉਹਨਾਂ ਵੀ ਦੀ ਪਾਣੀ ਨਿਕਲਦਾ, ਸੇਮ ਨਾਲ ਮੋਟਰ ਚੱਕ ਕੇ ਛੱਡਦੀ ਹੈ ਪਾਣੀ। ਉਹਨੇ ਡਿੱਗੀਆਂ ਉੱਥੇ ਰੇਤਾ ਪਾ ਕੇ ਜਮਾਂ ਬੰਦ ਕਰ ਰੱਖਿਆ। ਉਹ ਹੁਣ ਸਾਫ਼ ਸਾਰੀ ਪੰਚਾਇਤ, ਸਾਰਾ ਨਗਰ ਕਰਾਉਂਦੇ ਸੀ, ਉਹਨਾਂ ਨੇ ਕੰਮ ਰੋਕਤਾ ਜੀ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਾਰੇ ਪਿੰਡ ਦਾ ਪੰਚਾਇਤ ਦਾ ਸਹਿਯੋਗ ਦਿੱਤਾ ਜਾਵੇ।
ਬਿਲਕੁਲ।
ਜਦੋਂ ਮੀਂਹ ਆਉਂਦਾ ਨਾ, ਪਾਣੀ ਪਿੰਡ ਦੇ ਵਿੱਚ ਵੜ ਪਿੰਡ ਛੱਪੜ ਉਛਲ ਉਛਲ ਜਾਂਦਾ ਜੀ।
ਹਾਂਜੀ।
ਅੱਗੇ ਪਾਣੀ ਨਿਕਾਸੀ ਨਹੀਂ ਹੁੰਦੀ ਕਿਉਂਕਿ ਡਿੱਗੀਆਂ ਰੁਕੀਆਂ ਪਈਆਂ, ਪਿੰਡ ਦੇ ਵਿੱਚ ਵੜ ਜਾਂਦਾ ਪਾਣੀ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਤਾਂ ਧਿਆਨ ਦਿੱਤਾ।
ਉਹ ਆਖਦੇ ਤੁਸੀਂ ਛੱਪੜ ਨੂੰ ਸਾਫ਼ ਕੀਤਾ, ਮੈਂ ਬਹੁਤ ਰੌਲਾ ਪਾਇਆ, ਉਦੋਂ ਵੀ ਨਹੀਂ ਹੋਇਆਗਾ।
ਹਾਂ। ਅੱਛਾ ਜੀ।
ਤੇ ਮੁੜ ਕੇ ਮੈਂ ਵੀ ਗਾਂਹ ਵਾਲਿਆਂ ਨੂੰ ਆਖੋ ਆਖੋ, ਮੈਂ ਉੱਥੇ ਰੂੜੀ ਲਾਤੀ ਵੀ ਇਹਨਾਂ ਨੇ ਮੈਨੂੰ ਆਖਦੇ ਵੀ ਤੂੰ ਰੂੜੀ ਚੱਕ ਲਾ, ਆਪਾਂ ਛੱਪੜ ਸਾਫ਼ ਕਰਾਂ। ਮੈਂ ਵੀ ਜੀ ਸਾਫ਼ ਕੇ ਕਰੋ। ਮੈਂ ਚੱਕਤੀ। ਚੱਕਤੀ ਤੇ ਮੈਂ ਵੀ ਮੇਰੇ ਬਾੜ ਦੇ ਮੂਹਰੋਂ ਗੰਦ ਨਿਕਲਦਾ, ਸਾਫ਼ ਕਰੋ ਉਹਨੂੰ। ਤੇ ਉਹ ਜੇ ਹੁਣ ਕਰਨ ਲੱਗਿਆ ਤਾਂ ਕਰਦਿਆਂ ਨੂੰ ਕਰਨ ਨਹੀਂ ਦਿੰਦੇ। ਸਾਫ਼ ਵਧੀਆ ਹੁੰਦਾ ਛੱਪੜ, ਥਾਂ ਖੁੱਲਦਾ ਖੁੱਲ੍ਹੇ ਦਾ। ਸਾਡੇ ਸਾਰੇ ਗੁਰਦੁਆਰੇ ਦਾ ਪਾਣੀ ਇੱਥੇ ਆਉਂਦਾ ਜੀ ਛੱਪੜ ਦੇ ਵਿੱਚ। ਸਾਰੇ ਪਿੰਡ ਦਾ ਪਾਣੀ ਪੈਂਦਾ, ਗੁਰਦੁਆਰੇ ਤੱਕ ਪਾਣੀ ਵੜਦਾ ਜੀ ਦੇ ਵਿੱਚ ਜਾਂਦਾ। ਬੜੀ ਮੁਸ਼ਕਲ ਆਉਂਦੀ ਹੈ ਸਵਾਰੀਆਂ ਨੂੰ ਚੜ੍ਹਨ ਦੀ, ਅੱਡੇ ਤੇ ਪਾਣੀ ਦੇ ਵਿੱਚ ਦੀ ਲੰਘਦੇ ਆ। ਐਤਕੀ ਮੋਟਰ ਲਾਈ ਆ, ਮੋਟਰ ਪਾਣੀ ਥੋੜ੍ਹਾ ਥੋੜ੍ਹਾ ਚੱਕੀ ਜਾਂਦੀ ਆ ਤੇ ਸਾਨੂੰ ਸਫਾਈ ਨਹੀਂ ਕਰਨ ਦਿੰਦੇ, ਛੱਪੜ ਖੁੱਲਦਾ। ਤੇ ਉਹ ਆਖਦੇ ਦਾ ਸਾਡਾ ਕਬਜ਼ਾ, ਕਬਜ਼ਾ ਕਿਸੇ ਦਾ ਨਹੀਂ, ਸਾਰਾ ਪਿੰਡ, ਅੱਧਾ ਪਿੰਡ ਸ਼ਾਮਲਾਟ ਦੇ ਵਿੱਚ ਆ। ਵੀ ਜਿਹੜਾ ਛੱਪੜ ਜਿੰਨਾ ਵਿਹਲਾ ਓਨਾ ਰਹਿਣ ਦਿਓ, ਕੰਧਾਂ ਤੋਂ ਅੱਧਾ ਦੀ ਬਾਹਰ ਜਾਂਦੇ ਨਹੀਂ ਆਂਦੇ।
ਗਲੀ ਹੈ, ਜਦੋਂ ਛੱਪੜ ਭਰ ਜਾਂਦਾ 3-3 ਫੁੱਟ ਪਾਣੀ ਘਰਾਂ 'ਚ ਆ ਜਾਂਦਾ ਸਾਡੇ। ਇਹ ਤਾਂ ਇਹਨਾਂ ਨੇ ਬੰਦਾ ਇੱਕ ਸਪੈਸ਼ਲ ਹੀ ਛੱਡਿਆ ਹੋਇਆ ਐਤਕੀ ਵੀ ਪਾਣੀ ਨਹੀਂ ਸਾਡੇ ਘਰਾਂ 'ਚ ਆਇਆਗਾ। ਜਦੋਂ ਪੂਰਾ ਛੱਪੜ ਹੁਣ ਮੰਨ ਲਓ 2 ਸਾਲ ਹੋਰ ਨਾ ਰੋਕਦਾ, ਛੱਪੜ ਪੂਰਾ ਭਰ ਜਾਣਾ ਸੀਗਾ। ਇਹ ਤਾਂ ਮਿਹਰਬਾਨੀ ਪੰਚਾਇਤ ਦੀ, ਸਰਪੰਚ ਦੀ, ਸਾਰੇ ਨਗਰ ਦੀ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ। ਪਰ ਕੁਛ ਕੁ ਸ਼ਰਾਰਤੀ ਅਨਸਰ ਇੱਕ ਦੋ ਜਿਹੜੇ ਇਹਨੂੰ ਕੰਮ ਨੂੰ ਰੋਕੀ ਜਾਂਦੇ ਆ ਜੀ। ਕੰਮ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਤੇ ਵਧਾਤਾ ਉਹਨਾਂ ਨੇ ਜੀ। ਹੁਣ ਉਹ ਮਿੱਟੀ ਚੱਕੀ ਜਾਣੀ ਸੀ, ਜਿੱਥੇ ਉਹ ਮਿੱਟੀ ਪਈ ਉੱਥੇ ਡਿੱਗੀਆਂ ਬਣੀਆਂ ਹੋਈਆਂ। ਫਿਰ ਉਹ ਕਹਿੰਦੇ ਸਾਡਾ 11 ਫੁੱਟ ਆ, ਨਾ ਉਹਨਾਂ ਕੋਲ ਲਿਖਤਾ ਨਾ ਪੜ੍ਹਤਾ। ਸਾਨੂੰ ਕੋਈ ਪ੍ਰੂਫ ਦੇ, ਪੰਚਾਇਤ ਮੰਗੀ ਦੀ ਪ੍ਰੂਫ ਵੀ ਹੈ ਨਹੀਂਗਾ ਤੇ ਆ ਕੇ ਗਲ ਪੈਂਦੇ ਆ ਜੀ। ਉਹ ਵੀਡੀਓ ਸਾਡੇ ਕੋਲ ਹੈਗੀ ਬਣੀ ਵੀ।